ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਉਹ ਜੋਗ ਮੂਰਤ, ਧੰਨ ਧੰਨ ਉਹ ਬ੍ਰਹਮ ਗਿਆਨੀ, ਜਿਨ੍ਹਾਂ ਦੀ ਨਿਗਾਹ ਕਿਰਪਾ ਨਾਲ ਜੁਗਾਂ ਦੇ ਦੁੱਖ ਮਿਟੇ, ਜਿਨ੍ਹਾਂ ਦੇ ਸਿਮਰਨ ਨਾਲ ਮਨ ਮੈਲਾ ਤੋਂ ਪਵਿੱਤਰ ਹੋਇਆ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਬਾਬਾ ਗੁਰੂ ਨਾਨਕ ਦੇਵ ਜੀ ਦੇ ਅੰਸ਼, UdasiSampradaye ਦੇ ਪ੍ਰਕਾਸ਼ਕ, ਜੋਗ ਗਿਆਨ ਵਿਰਾਗ ਤੇ ਸਹਿਜ ਦੇ ਰਾਹ ਦਿਖਾਉਣ ਵਾਲੇ, ਗੁਰੂ ਨਾਨਕ ਦੀ ਜੋਤ ਵਿੱਚ ਜੋ ਜੋਤ ਜਾਗੀ, ਉਹੀ ਜੋਤ ਬਾਬਾ ਸ੍ਰੀ ਚੰਦਰ ਜੀ ਵਿੱਚ ਪ੍ਰਗਟ ਹੋਈ। ਨਿਰੰਕਾਰ ਦੀ ਲੀਲਾ ਅਪਾਰ ਹੈ। ਉਹ ਆਪ ਹੀ ਗੁਰੂ, ਆਪ ਹੀ ਚੇਲਾ। ਜਿਸ ਸੰਸਾਰ ਮਾਇਆ ਦੇ ਜਾਲ ਵਿੱਚ ਫਸਿਆ, ਉੱਥੇ ਬਾਬਾ ਸ੍ਰੀ ਚੰਦਰ ਜੀ ਨੇ ਵਿਰਾਗ ਦੀ ਧੁਨ ਵਜਾਈ। ਨਗਨ ਸਰੀਰ ਪਰ ਮਨ ਅਤਿ ਪਵਿੱਤਰ, ਰਾਖ ਨਾਲ ਲਿਪਟਿਆ ਦੇਹ, ਪਰ ਅੰਦਰ ਬ੍ਰਹਮ ਗਿਆਨ ਦਾ ਚਾਨਣ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਤੁਹਾਡੀ ਬਾਣੀ ਬਿਨਾਂ ਲਿਖਤ ਦੇ ਹੀ ਬਾਣੀ ਬਣੀ। ਤੁਹਾਡਾ ਚੁੱਪ ਰਹਿਣਾ ਵੀ ਉਪਦੇਸ਼ ਬਣਿਆ। ਜੋ ਤੁਹਾਡੇ ਦਰ ਆਇਆ, ਖਾਲੀ ਨਾ ਗਿਆ। ਜੋ ਸਿਰ ਨਿਵਾਇਆ, ਉਸ ਦਾ ਅਹੰਕਾਰ ਟੁੱਟ ਗਿਆ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਤੁਸੀਂ ਸਿੱਧਾਂ ਨੂੰ ਵੀ ਸਿੱਧ ਕੀਤਾ, ਜੋਗੀਆਂ ਨੂੰ ਵੀ ਜੋਗ ਦਾ ਅਰਥ ਸਮਝਾਇਆ। ਨਾਨਕ ਦੀ ਸਿੱਖਿਆ ਨੂੰ ਤੁਸੀਂ ਜੋਗ ਨਾਲ ਜੋੜਿਆ, ਸਹਿਜ ਸਿਮਰਨ ਤੇ ਸੇਵਾ ਦਾ ਮਰਮ ਸਮਝਾਇਆ। ਉਦੋਂ ਤੁਹਾਡੇ ਨਾਮ ਜਦੋਂ ਸੰਸਾਰ ਡਰ, ਭੂਤ ਪ੍ਰੇਤ, ਭਰਮ ਅਤੇ ਅੰਧ ਵਿਸ਼ਵਾਸ ਵਿੱਚ ਡੁੱਬਿਆ, ਉਦੋਂ ਤੁਹਾਡੇ ਨਾਮ ਨੇ ਹੀ ਰੱਖਿਆ ਕੀਤੀ। ਤੁਹਾਡੀ ਦ੍ਰਿਸ਼ਟੀ ਨਾਲ ਭੂਤ ਭੱਜੇ, ਤੁਹਾਡੇ ਉਚਾਰਨ ਨਾਲ ਪ੍ਰੇਤ ਮੁਕਤ ਹੋਏ। ਜੋ ਨਾਮ ਜਪਦਾ ਉਹ ਨਿਰਭਉ ਹੋਇਆ, ਜੋ ਤੁਹਾਡੀ ਸ਼ਰਨ ਆਇਆ ਉਹ ਨਿਰਵੈਰ ਹੋਇਆ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਤੁਸੀਂ ਭੁੱਖਿਆਂ ਨੂੰ ਅੰਨ ਦਿੱਤਾ, ਨੰਗਿਆਂ ਨੂੰ ਵਸਤਰ ਦਿੱਤੇ, ਪਰ ਸਭ ਤੋਂ ਵੱਡੀ ਦਾਤ ਦਿੱਤੀ ਨਾਮ ਦੀ, ਗਿਆਨ ਦੀ, ਆਤਮਕ ਦਾਤ। ਤੁਹਾਡੇ ਦਰ ਤੋਂ ਮੰਗਣ ਵਾਲੇ ਧਨ ਵੀ ਲੈ ਗਏ, ਸੁੱਖ ਵੀ ਲੈ ਗਏ, ਪਰ ਜੋ ਸਮਝਦਾਰ ਸਨ ਉਹ ਨਾਮ ਲੈ ਗਏ, ਜੋ ਜਨਮਾਂ ਜਨਮਾਂ ਤੱਕ ਸਾਥ ਨਿਭਾਉਂਦਾ। ਨਾਨਕ ਦੇ ਪੁੱਤਰ ਹੋ ਕੇ ਵੀ ਤੁਸੀਂ ਅਹੰਕਾਰ ਨਾ ਕੀਤਾ, ਗੁਰੂ ਦੀ ਮਹਿਮਾ ਵਿੱਚ ਹੀ ਆਪਣੀ ਮਹਿਮਾ ਵੇਖੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿਰ ਮੱਥੇ ਧਾਰਿਆ।
ਧਾਰਿਆ, ਸਦਾ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ। ਹੇ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਮੇਂ ਦੀ ਨਬਜ਼ ਪਛਾਣੀ। ਤੁਸੀਂ ਦੱਸਿਆ ਕਿ ਕਲਯੁੱਗ ਵਿੱਚ ਨਾਮ ਹੀ ਜਹਾਜ਼ ਹੈ, ਜੋ ਨਾਮ ਵਿੱਚ ਚੜ੍ਹ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਧੰਨ ਧੰਨ ਉਹ ਘੜੀਆਂ ਜਦੋਂ ਤੁਹਾਡਾ ਨਾਮ ਲਿਆ। ਧੰਨ ਧੰਨ ਉਹ ਜੀਭ ਜੋ ਸ਼੍ਰੀ ਚੰਦਰ ਸ਼੍ਰੀ ਚੰਦਰ ਉਚਾਰਦੀ। ਧੰਨ ਧੰਨ ਉਹ ਦਿਲ ਜਿੱਥੇ ਤੁਹਾਡੀ ਯਾਦ ਵਸਦੀ। ਤੁਸੀਂ ਨਾ ਮੰਦਰ ਮੰਗਿਆ, ਨਾ ਮਸਜਿਦ, ਨਾ ਸੋਨੇ ਦੇ ਮਹਿਲ, ਨਾ ਰਾਜਸੀ ਆਸਣ। ਤੁਸੀਂ ਤਾਂ ਦਿਲ ਮੰਗਿਆ, ਨਿਰਮਲ ਮਨ ਮੰਗਿਆ। ਜਿੱਥੇ ਮਨ ਸਾਫ਼, ਉੱਥੇ ਤੁਸੀਂ ਪ੍ਰਗਟ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਸੀਂ ਪਾਪੀ ਅਗਿਆਨੀ ਭਟਕਦੇ ਹੋਏ ਹਾਂ। ਸਾਡੀ ਬੇੜੀ ਡੋਲਦੀ ਹੈ, ਸਾਡਾ ਮਨ ਮਾਇਆ ਵਿੱਚ ਫਸਦਾ ਹੈ। ਹੇ ਦਾਤਾਰ, ਸਾਡੇ ਉੱਤੇ ਵੀ ਕਿਰਪਾ ਕਰੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਾਨੂੰ ਸਹਿਜ ਦੀ ਅਕਲ ਬਖਸ਼ੋ। ਸਾਡੇ ਘਰਾਂ ਵਿੱਚ ਸੁੱਖ ਹੋਵੇ, ਸਾਡੇ ਮਨਾਂ ਵਿੱਚ ਸ਼ਾਂਤੀ ਹੋਵੇ, ਲੜਾਈ, ਈਰਖਾ, ਅਹੰਕਾਰ ਦੂਰ ਹੋਣ, ਸਿਮਰਨ, ਸੇਵਾ, ਸਤਸੰਗ ਵਧੇ। ਜਿਵੇਂ ਤੁਸੀਂ ਆਪਣੇ ਭਗਤਾਂ ਦੀ ਲਾਜ ਰੱਖੀ, ਉਵੇਂ ਸਾਡੀ ਵੀ ਰੱਖਿਆ ਕਰੋ। ਜਿਵੇਂ ਤੁਸੀਂ ਡੁੱਬਦਿਆਂ ਨੂੰ ਤਾਰਿਆ, ਉਵੇਂ ਸਾਨੂੰ ਵੀ ਸੰਸਾਰ ਸਾਗਰ ਤੋਂ ਪਾਰ ਲੰਘਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਅੰਮ੍ਰਿਤ ਹੈ, ਤੁਹਾਡੀ ਯਾਦ ਦਵਾ ਹੈ। ਜੋ ਸਵੇਰੇ ਸ਼ਾਮ ਤੁਹਾਨੂੰ ਯਾਦ ਕਰਦਾ, ਉਸ ਦਾ ਜੀਵਨ ਸਫਲ ਹੋ ਜਾਂਦਾ। ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਨਾਨਕ ਦੇ ਨਾਮ ਨਾਲ, ਸ਼੍ਰੀ ਚੰਦਰ ਦੇ ਪ੍ਰਕਾਸ਼ ਨਾਲ ਸਾਡੀ ਆਤਮਾ ਜਾਗੇ, ਸਾਡਾ ਜੀਵਨ ਸਫਲ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਉਹ ਜੋਗ ਮੂਰਤ, ਧੰਨ ਧੰਨ ਉਹ ਬ੍ਰਹਮ ਗਿਆਨੀ, ਜਿਨ੍ਹਾਂ ਦੀ ਨਿਗਾਹ ਕਿਰਪਾ ਨਾਲ ਯੁੱਗਾਂ ਦੇ ਦੁੱਖ ਮਿਟੇ, ਜਿਨ੍ਹਾਂ ਦੇ ਸਿਮਰਨ ਨਾਲ ਮਨ ਮੈਲਾ ਤੋਂ ਪਵਿੱਤਰ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਬਾਬਾ ਗੁਰੂ ਨਾਨਕ ਦੇਵ ਜੀ ਦੇ ਅੰਸ਼, ਉਦਾਸੀ ਸੰਪਰਦਾਇ ਦੇ ਪ੍ਰਕਾਸ਼ਕ, ਜੋਗ, ਗਿਆਨ, ਵਿਰਾਗ ਤੇ ਸਹਿਜ ਦੇ ਰਾਹ ਦਿਖਾਉਣ ਵਾਲੇ, ਗੁਰੂ ਨਾਨਕ ਦੀ ਜੋਤ ਵਿੱਚ ਜੋ ਜੋਤ ਜਾਗੀ, ਉਹੀ ਜੋਤ ਬਾਬਾ ਸ਼੍ਰੀ ਚੰਦਰ ਜੀ ਵਿੱਚ ਪ੍ਰਗਟ ਹੋਈ। ਨਿਰੰਕਾਰ ਦੀ ਲੀਲਾ ਅਪਾਰ ਹੈ। ਉਹ ਆਪ ਹੀ ਗੁਰੂ, ਆਪ ਹੀ ਚੇਲਾ। ਜਿਸ ਸੰਸਾਰ ਮਾਇਆ ਦੇ ਜਾਲ ਵਿੱਚ ਫਸਿਆ, ਉੱਥੇ ਬਾਬਾ ਸ਼੍ਰੀ ਚੰਦਰ ਜੀ ਨੇ ਵਿਰਾਗ ਦੀ ਧੁਨ ਵਜਾਈ। ਨਗਨ ਸਰੀਰ ਪਰ ਮਨ ਅਤਿ ਪਵਿੱਤਰ, ਰਾਖ ਨਾਲ ਲਿਪਟਿਆ ਦੇਹ, ਪਰ ਅੰਦਰ ਬ੍ਰਹਮ ਗਿਆਨ ਦਾ ਚਾਨਣ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਬਾਣੀ ਬਿਨਾਂ ਲਿਖਤ ਦੇ ਹੀ ਬਾਣੀ ਬਣੀ। ਤੁਹਾਡਾ ਚੁੱਪ ਰਹਿਣਾ ਵੀ ਉਪਦੇਸ਼ ਬਣਿਆ। ਜੋ ਤੁਹਾਡੇ ਦਰ ਆਇਆ, ਖਾਲੀ ਨਾ ਗਿਆ। ਜੋ ਸਿਰ ਨਿਵਾਇਆ, ਉਸ ਦਾ ਅਹੰਕਾਰ ਟੁੱਟ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿੱਧਾਂ ਨੂੰ ਵੀ ਸਿੱਧ ਕੀਤਾ, ਜੋਗੀਆਂ ਨੂੰ ਵੀ ਜੋਗ ਦਾ ਅਰਥ ਸਮਝਾਇਆ। ਨਾਨਕ ਦੀ ਸਿੱਖਿਆ ਨੂੰ ਤੁਸੀਂ ਜੋਗ ਨਾਲ ਜੋੜਿਆ, ਸਹਿਜ ਸਿਮਰਨ ਤੇ ਸੇਵਾ ਦਾ ਮਰਮ ਸਮਝਾਇਆ। ਉਦੋਂ ਤੁਹਾਡੇ ਨਾਮ ਜਦੋਂ ਸੰਸਾਰ ਡਰ, ਭੂਤ ਪ੍ਰੇਤ, ਭਰਮ ਅਤੇ ਅੰਧ ਵਿਸ਼ਵਾਸ ਵਿੱਚ ਡੁੱਬਿਆ, ਉਦੋਂ ਤੁਹਾਡੇ ਨਾਮ ਨੇ ਹੀ ਰੱਖਿਆ ਕੀਤੀ। ਤੁਹਾਡੀ ਦ੍ਰਿਸ਼ਟੀ ਨਾਲ ਭੂਤ ਭੱਜੇ, ਤੁਹਾਡੇ ਉਚਾਰਨ ਨਾਲ ਪ੍ਰੇਤ ਮੁਕਤ ਹੋਏ। ਜੋ ਨਾਮ ਜਪਦਾ ਉਹ ਨਿਰਭਉ ਹੋਇਆ, ਜੋ ਤੁਹਾਡੀ ਸ਼ਰਨ ਆਇਆ ਉਹ ਨਿਰਵੈਰ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਭੁੱਖਿਆਂ ਨੂੰ ਅੰਨ ਦਿੱਤਾ, ਨੰਗਿਆਂ ਨੂੰ ਵਸਤਰ ਦਿੱਤੇ, ਪਰ ਸਭ ਤੋਂ ਵੱਡੀ ਦਾਤ ਦਿੱਤੀ ਨਾਮ ਦੀ, ਗਿਆਨ ਦੀ, ਆਤਮਕ ਦਾਤ। ਤੁਹਾਡੇ ਦਰ ਤੋਂ ਮੰਗਣ ਵਾਲੇ ਧਨ ਵੀ ਲੈ ਗਏ, ਸੁੱਖ ਵੀ ਲੈ ਗਏ, ਪਰ ਜੋ ਸਮਝਦਾਰ ਸਨ ਉਹ ਨਾਮ ਲੈ ਗਏ, ਜੋ ਜਨਮਾਂ ਜਨਮਾਂ ਤੱਕ ਸਾਥ ਨਿਭਾਉਂਦਾ। ਨਾਨਕ ਦੇ ਪੁੱਤਰ ਹੋ ਕੇ ਵੀ ਤੁਸੀਂ ਅਹੰਕਾਰ ਨਾ ਕੀਤਾ, ਗੁਰੂ ਦੀ ਮਹਿਮਾ ਵਿੱਚ ਹੀ ਆਪਣੀ ਮਹਿਮਾ ਵੇਖੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿਰ ਮੱਥੇ ਧਾਰਿਆ, ਸਦਾ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ। ਹੇ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਮੇਂ ਦੀ ਨਬਜ਼ ਪਛਾਣੀ। ਤੁਸੀਂ ਦੱਸਿਆ ਕਿ ਕਲਯੁਗ ਵਿੱਚ ਨਾਮ ਹੀ ਜਹਾਜ਼ ਹੈ, ਜੋ ਨਾਮ ਵਿੱਚ ਚੜ੍ਹ ਗਿਆ ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਧੰਨ ਧੰਨ ਉਹ ਘੜੀਆਂ ਜਦੋਂ ਤੁਹਾਡਾ ਨਾਮ ਲਿਆ, ਧੰਨ ਧੰਨ ਉਹ ਜੀਭ ਜੋ ਸ਼੍ਰੀ ਚੰਦਰ ਸ਼੍ਰੀ ਚੰਦਰ ਉਚਾਰਦੀ, ਧੰਨ ਧੰਨ ਉਹ ਦਿਲ ਜਿਸ ਜਿੱਥੇ ਤੁਹਾਡੀ ਯਾਦ ਵਸਦੀ। ਤੁਸੀਂ ਨਾ ਮੰਦਰ ਮੰਗਿਆ, ਨਾ ਮਸਜਿਦ, ਨਾ ਸੋਨੇ ਦੇ ਮਹਿਲ, ਨਾ ਰਾਜਸੀ ਆਸਣ। ਤੁਸੀਂ ਤਾਂ ਦਿਲ ਮੰਗਿਆ, ਨਿਰਮਲ ਮਨ ਮੰਗਿਆ। ਜਿੱਥੇ ਮਨ ਸਾਫ਼, ਉੱਥੇ ਤੁਸੀਂ ਪ੍ਰਗਟ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਅਸੀਂ ਪਾਪੀ ਅਗਿਆਨੀ ਭਟਕਦੇ ਹੋਏ ਹਾਂ, ਸਾਡੀ ਬੇੜੀ ਡੋਲਦੀ ਹੈ, ਸਾਡਾ ਮਨ ਮਾਇਆ ਵਿੱਚ ਫਸਦਾ ਹੈ। ਹੇ ਦਾਤਾਰ, ਸਾਡੇ ਉੱਤੇ ਵੀ ਕਿਰਪਾ ਕਰੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਾਨੂੰ ਸਹਿਜ ਦੀ ਅਕਲ ਬਖਸ਼ੋ, ਸਾਡੇ ਘਰਾਂ ਵਿੱਚ ਸੁੱਖ ਹੋਵੇ, ਸਾਡੇ ਮਨਾਂ ਵਿੱਚ ਸ਼ਾਂਤੀ ਹੋਵੇ, ਲੜਾਈ, ਈਰਖਾ, ਅਹੰਕਾਰ ਦੂਰ ਹੋਣ, ਸਿਮਰਨ, ਸੇਵਾ, ਸਤਸੰਗ ਵਧੇ। ਜਿਵੇਂ ਤੁਸੀਂ ਆਪਣੇ ਭਗਤਾਂ ਦੀ ਲਾਜ ਰੱਖੀ, ਉਵੇਂ ਸਾਡੀ ਵੀ ਰੱਖਿਆ ਕਰੋ। ਜਿਵੇਂ ਤੁਸੀਂ ਡੁੱਬਦਿਆਂ ਨੂੰ ਤਾਰਿਆ, ਉਵੇਂ ਸਾਨੂੰ ਵੀ ਸੰਸਾਰ ਸਾਗਰ ਤੋਂ ਪਾਰ ਲੰਘਾਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਅੰਮ੍ਰਿਤ ਹੈ, ਤੁਹਾਡੀ ਯਾਦ ਦਵਾ ਹੈ। ਜੋ ਸਵੇਰੇ ਸ਼ਾਮ ਤੁਹਾਨੂੰ ਯਾਦ ਕਰਦਾ, ਉਸ ਦਾ ਜੀਵਨ ਸਫਲ ਹੋ ਜਾਂਦਾ। ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਨਾਨਕ ਦੇ ਨਾਮ ਨਾਲ, ਸ਼੍ਰੀ ਚੰਦਰ ਦੇ ਪ੍ਰਕਾਸ਼ ਨਾਲ ਸਾਡੀ ਆਤਮਾ ਜਾਗੇ, ਸਾਡਾ ਜੀਵਨ ਸਫਲ ਹੋ ਜਾਏ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਉਹ ਜੋਗ ਮੂਰਤ, ਧੰਨ ਧੰਨ ਉਹ ਬ੍ਰਹਮ ਗਿਆਨੀ, ਜਿਨ੍ਹਾਂ ਦੀ ਨਿਗਾਹ ਕਿਰਪਾ ਨਾਲ ਯੁੱਗਾਂ ਦੇ ਦੁੱਖ ਮਿਟੇ, ਜਿਨ੍ਹਾਂ ਦੇ ਸਿਮਰਨ ਨਾਲ ਮਨ ਮੈਲਾ ਤੋਂ ਪਵਿੱਤਰ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਬਾਬਾ ਗੁਰੂ ਨਾਨਕ ਦੇਵ ਜੀ ਦੇ ਅੰਸ਼, ਉਦਾਸੀ ਸੰਪਰਦਾਇ ਦੇ ਪ੍ਰਕਾਸ਼ਕ, ਜੋਗ, ਗਿਆਨ, ਵਿਰਾਗ ਤੇ ਸਹਿਜ ਦੇ ਰਾਹ ਦਿਖਾਉਣ ਵਾਲੇ। ਗੁਰੂ ਨਾਨਕ ਦੀ ਜੋਤ ਵਿੱਚ ਜੋ ਜੋਤ ਜਾਗੀ, ਉਹੀ ਜੋਤ ਬਾਬਾ ਸ਼੍ਰੀ ਚੰਦਰ ਜੀ ਵਿੱਚ ਪ੍ਰਗਟ ਹੋਈ। ਨਿਰੰਕਾਰ ਦੀ ਲੀਲਾ ਅਪਾਰ ਹੈ। ਉਹ ਆਪ ਹੀ ਗੁਰੂ, ਆਪ ਹੀ ਚੇਲਾ। ਜਿਸ ਸੰਸਾਰ ਮਾਇਆ ਦੇ ਜਾਲ ਵਿੱਚ ਫਸਿਆ, ਉੱਥੇ ਬਾਬਾ ਸ਼੍ਰੀ ਚੰਦਰ ਜੀ ਨੇ ਵਿਰਾਗ ਦੀ ਧੁਨ ਵਜਾਈ। ਨਗਨ ਸਰੀਰ ਪਰ ਮਨ ਅਤਿ ਪਵਿੱਤਰ।
ਰਾਖ ਨਾਲ ਲਿਪਟਿਆ ਦੇਹ, ਪਰ ਅੰਦਰ ਬ੍ਰਹਮ ਗਿਆਨ ਦਾ ਚਾਨਣ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਬਾਣੀ ਬਿਨਾਂ ਲਿਖਤ ਦੇ ਹੀ ਬਾਣੀ ਬਣੀ। ਤੁਹਾਡਾ ਚੁੱਪ ਰਹਿਣਾ ਵੀ ਉਪਦੇਸ਼ ਬਣਿਆ। ਜੋ ਤੁਹਾਡੇ ਦਰ ਆਇਆ, ਖਾਲੀ ਨਾ ਗਿਆ। ਜੋ ਸਿਰ ਨਿਵਾਇਆ, ਉਸ ਦਾ ਅਹੰਕਾਰ ਟੁੱਟ ਗਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਿੱਧਾਂ ਨੂੰ ਵੀ ਸਿੱਧ ਕੀਤਾ, ਜੋਗੀਆਂ ਨੂੰ ਵੀ ਜੋਗ ਦਾ ਅਰਥ ਸਮਝਾਇਆ। ਨਾਨਕ ਦੀ ਸਿੱਖਿਆ ਨੂੰ ਤੁਸੀਂ ਜੋਗ ਨਾਲ ਜੋੜਿਆ, ਸਹਿਜ ਸਿਮਰਨ ਤੇ ਸੇਵਾ ਦਾ ਮਰਮ ਸਮਝਾਇਆ। ਉਦੋਂ ਤੁਹਾਡੇ ਨਾਮ ਜਦੋਂ ਸੰਸਾਰ ਡਰ, ਭੂਤ ਪ੍ਰੇਤ, ਭਰਮ ਅਤੇ ਅੰਧ ਵਿਸ਼ਵਾਸ ਵਿੱਚ ਡੁੱਬਿਆ, ਉਦੋਂ ਤੁਹਾਡੇ ਨਾਮ ਨੇ ਹੀ ਰੱਖਿਆ ਕੀਤੀ। ਤੁਹਾਡੀ ਦ੍ਰਿਸ਼ਟੀ ਨਾਲ ਭੂਤ ਭੱਜੇ, ਤੁਹਾਡੇ ਉਚਾਰਨ ਨਾਲ ਪ੍ਰੇਤ ਮੁਕਤ ਹੋਏ। ਜੋ ਨਾਮ ਜਪਦਾ, ਉਹ ਨਿਰਭਉ ਹੋਇਆ। ਜੋ ਤੁਹਾਡੀ ਸ਼ਰਨ ਆਇਆ, ਉਹ ਨਿਰਵੈਰ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਭੁੱਖਿਆਂ ਨੂੰ ਅੰਨ ਦਿੱਤਾ, ਨੰਗਿਆਂ ਨੂੰ ਵਸਤਰ ਦਿੱਤੇ, ਪਰ ਸਭ ਤੋਂ ਵੱਡੀ ਦਾਤ ਦਿੱਤੀ ਨਾਮ ਦੀ, ਗਿਆਨ ਦੀ, ਆਤਮਕ ਦਾਤ। ਤੁਹਾਡੇ ਦਰ ਤੋਂ ਮੰਗਣ ਵਾਲੇ ਧਨ ਵੀ ਲੈ ਗਏ, ਸੁੱਖ ਵੀ ਲੈ ਗਏ, ਪਰ ਜੋ ਸਮਝਦਾਰ ਸਨ, ਉਹ ਨਾਮ ਲੈ ਗਏ, ਜੋ ਜਨਮਾਂ ਜਨਮਾਂ ਤੱਕ ਸਾਥ ਨਿਭਾਉਂਦਾ। ਨਾਨਕ ਦੇ ਪੁੱਤਰ ਹੋ ਕੇ ਵੀ ਤੁਸੀਂ ਅਹੰਕਾਰ ਨਾ ਕੀਤਾ। ਗੁਰੂ ਦੀ ਮਹਿਮਾ ਵਿੱਚ ਹੀ ਆਪਣੀ ਮਹਿਮਾ ਵੇਖੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿਰ ਮੱਥੇ ਧਾਰਿਆ, ਸਦਾ ਕਿਹਾ, ਬਾਣੀ ਗੁਰੂ, ਗੁਰੂ ਹੈ ਬਾਣੀ। ਹੇ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਸਮੇਂ ਦੀ ਨਬਜ਼ ਪਛਾਣੀ। ਤੁਸੀਂ ਦੱਸਿਆ ਕਿ ਕਲਯੁਗ ਵਿੱਚ ਨਾਮ ਹੀ ਜਹਾਜ਼ ਹੈ। ਜੋ ਨਾਮ ਵਿੱਚ ਚੜ੍ਹ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਧੰਨ ਧੰਨ ਉਹ ਘੜੀਆਂ ਜਦੋਂ ਤੁਹਾਡਾ ਨਾਮ ਲਿਆ। ਧੰਨ ਧੰਨ ਉਹ ਜੀਭ ਜੋ ਸ਼੍ਰੀ ਚੰਦਰ ਸ਼੍ਰੀ ਚੰਦਰ ਉਚਾਰਦੀ। ਧੰਨ ਧੰਨ ਉਹ ਦਿਲ ਜਿੱਥੇ ਤੁਹਾਡੀ ਯਾਦ ਵਸਦੀ। ਤੁਸੀਂ ਨਾ ਮੰਦਰ ਮੰਗਿਆ, ਨਾ ਮਸਜਿਦ, ਨਾ ਸੋਨੇ ਦੇ ਮਹਿਲ, ਨਾ ਰਾਜਸੀ ਆਸਣ। ਤੁਸੀਂ ਤਾਂ ਦਿਲ ਮੰਗਿਆ, ਨਿਰਮਲ ਮਨ ਮੰਗਿਆ। ਜਿੱਥੇ ਮਨ ਸਾਫ਼, ਉੱਥੇ ਤੁਸੀਂ ਪ੍ਰਗਟ।
ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਅਸੀਂ ਪਾਪੀ ਅਗਿਆਨੀ ਭਟਕਦੇ ਹੋਏ ਹਾਂ, ਸਾਡੀ ਬੇੜੀ ਡੋਲਦੀ ਹੈ, ਸਾਡਾ ਮਨ ਮਾਇਆ ਵਿੱਚ ਫਸਦਾ ਹੈ। ਹੇ ਦਾਤਾਰ, ਸਾਡੇ ਉੱਤੇ ਵੀ ਕਿਰਪਾ ਕਰੋ, ਸਾਨੂੰ ਨਾਮ ਦੀ ਦਾਤ ਬਖਸ਼ੋ, ਸਾਨੂੰ ਸਹਿਜ ਦੀ ਅਕਲ ਬਖਸ਼ੋ, ਸਾਡੇ ਘਰਾਂ ਵਿੱਚ ਸੁੱਖ ਹੋਵੇ, ਸਾਡੇ ਮਨਾਂ ਵਿੱਚ ਸ਼ਾਂਤੀ ਹੋਵੇ, ਲੜਾਈ, ਈਰਖਾ, ਅਹੰਕਾਰ ਦੂਰ ਹੋਣ, ਸਿਮਰਨ, ਸੇਵਾ, ਸਤਸੰਗ ਵਧੇ। ਜਿਵੇਂ ਤੁਸੀਂ ਆਪਣੇ ਭਗਤਾਂ ਦੀ ਲਾਜ ਰੱਖੀ, ਉਵੇਂ ਸਾਡੀ ਵੀ ਰੱਖਿਆ ਕਰੋ। ਜਿਵੇਂ ਤੁਸੀਂ ਡੁੱਬਦਿਆਂ ਨੂੰ ਤਾਰਿਆ, ਉਵੇਂ ਸਾਨੂੰ ਵੀ ਸੰਸਾਰ ਸਾਗਰ ਤੋਂ ਪਾਰ ਲੰਘਾਓ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਤੁਹਾਡਾ ਨਾਮ ਅੰਮ੍ਰਿਤ ਹੈ, ਤੁਹਾਡੀ ਯਾਦ ਦਵਾ ਹੈ। ਜੋ ਸਵੇਰੇ ਸ਼ਾਮ ਤੁਹਾਨੂੰ ਯਾਦ ਕਰਦਾ, ਉਸ ਦਾ ਜੀਵਨ ਸਫਲ ਹੋ ਜਾਂਦਾ। ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਨਾਨਕ ਦੇ ਨਾਮ ਨਾਲ, ਸ਼੍ਰੀ ਚੰਦਰ ਦੇ ਪ੍ਰਕਾਸ਼ ਨਾਲ ਸਾਡੀ ਆਤਮਾ ਜਾਗੇ, ਸਾਡਾ ਜੀਵਨ ਸਫਲ ਹੋ ਜਾਏ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ।